ਪਰ ਇਹ ਤੁਹਾਨੂੰ ਲੱਗਦਾ ਕਿ ਇਹ ਲੋਕ ਹੜ੍ਹ ਪੀੜਤ ਹੋਣਗੇ? ਮੈਂ ਕਹਿੰਦਾ ਪਿੰਡ ਦੇ ਵਿੱਚ ਟਰਾਲੀ ਮਗਰੋਂ ਵੜਦੀ ਹੈ, ਪਰ ਇਹਨਾਂ ਵਰਗੇ ਪਿੰਡ ਦੀ ਨੁੱਕਰ ਤੇ ਬੈਠ ਜਾਂਦੇ। ਮੈਂ ਕਹਿੰਦਾ ਪੰਜਾਬ ਦੇ ਲੋਕ ਹਮੇਸ਼ਾ ਸੇਵਾ ਕਰਨ 'ਚ ਸਭ ਤੋਂ ਅੱਗੇ ਹੁੰਦੇ ਸੀ, ਪਰ ਇਹ ਲੋਕਾਂ ਨੇ ਮੈਂ ਕਹਿੰਦਾ ਸ਼ਰਮ ਲਾਤੀ ਹੈ। ਇਹ ਲੋਕਾਂ ਦੇ ਘਰ ਵੀ ਮੈਂ ਕਹਿੰਦਾ ਸੁੱਕੀ ਥਾਂ ਤੇ ਹੋਣਗੇ, ਵੀਹ ਵੀਹ ਪੱਚੀ ਪੱਚੀ ਕਿਲੋਮੀਟਰ ਉਹਨਾਂ ਹੜ੍ਹਾਂ ਦੇ ਬੰਨਾਂ ਉੱਤੇ ਜਾ ਕੇ ਬੈਠ ਜਾਂਦੇ, ਜਿੱਥੇ ਸਵੇਰ ਨੂੰ ਇੱਕ ਗੱਟਾ ਭਰਦੇ, ਦੋ ਗੱਟੇ ਭਰਦੇ ਆ, ਚੁੱਕ ਕੇ ਚਲੋ ਜੀ ਆਪਣੇ ਪਿੰਡਾਂ ਵੱਲ। ਸਤਿ ਸ਼੍ਰੀ ਅਕਾਲ ਦੋਸਤੋ, ਪਹਿਲਾਂ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਸ਼ੇਅਰ ਦੇ ਨਾਲ ਕਮੈਂਟਾਂ ਦੇ ਵਿੱਚ ਲਾਹਨਤਾਂ ਜ਼ਰੂਰ ਪਾਈਓ। ਜਿਵੇਂ ਕਿ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਹੜ੍ਹ ਪੀੜਤ ਲੋਕ ਬਹੁਤ ਹੈ ਔਰ ਹਰ ਇੱਕ ਜ਼ਿਲ੍ਹੇ ਦੇ ਵਿੱਚ ਮੈਂ ਕਹਿੰਦਾ ਦਰਿਆ ਡੈਮਾਂ ਦਾ ਪਾਣੀ ਪਿੰਡਾਂ ਦੇ ਵਿੱਚ ਵੜ ਚੁੱਕਾ ਵਾ। ਪਰ ਉਹ ਪਿੰਡਾਂ ਦੇ ਹਾਲਾਤ ਕੀ ਨੇ, ਪਹਿਲਾਂ ਤਾਂ ਤੁਸੀਂ ਆਹ ਵੀਡੀਓ ਉੱਤੇ ਪਲੇ ਕੀਤੀ ਹੈ। ਇਹ ਵੀਡੀਓ ਜਿਹੜੇ ਮੇਰੇ ਸਮਾਜ ਸੇਵੀ ਵੀਰ, ਦਾਨੀ ਵੀਰ, ਜਿਹੜੇ ਮੈਂ ਕਹਿੰਦਾ ਹੜ੍ਹਾਂ ਦੇ ਹਾਲਾਤਾਂ ਨੂੰ ਦੇਖ ਕੇ ਉੱਥੇ ਆਪਣਾ ਦਸਵੰਧ ਕੱਢ ਕੇ ਇੱਕ ਰਾਸ਼ਨ ਲੈ ਕੇ ਜਾਂਦੇ, ਕੋਈ ਖਾਣ ਪੀਣ ਵਾਲਾ ਲੈ ਕੇ ਜਾਂਦਾ, ਕੋਈ ਪਾਣੀ ਲੈ ਕੇ ਜਾਂਦਾ, ਕੋਈ ਪਸ਼ੂਆਂ ਵਾਸਤੇ ਲੈ ਕੇ ਜਾਂਦਾ ਜਾਂ ਹੋਰ ਕਈ ਤਰੀਕਿਆਂ ਦੀ ਸੇਵਾ ਕਰ ਰਿਹਾ। ਪਰ ਇਹ ਤੁਹਾਨੂੰ ਲੱਗਦਾ ਕਿ ਇਹ ਲੋਕ ਹੜ੍ਹ ਪੀੜਤ ਹੋਣਗੇ? ਮੈਂ ਕਹਿੰਦਾ ਪਿੰਡ ਦੇ ਵਿੱਚ ਟਰਾਲੀ ਮਗਰੋਂ ਵੜਦੀ ਹੈ, ਪਰ ਇਹਨਾਂ ਵਰਗੇ ਪਿੰਡ ਦੀ ਨੁੱਕਰ ਤੇ ਬੈਠ ਜਾਂਦੇ ਆ ਕਿ ਅਸੀਂ ਹੜ੍ਹ ਪੀੜਤ ਆ। ਇਹ ਕੌਣ ਲੋਕ ਨੇ? ਮੈਂ ਕਹਿੰਦਾ ਪੰਜਾਬ ਦੇ ਲੋਕ ਹਮੇਸ਼ਾ ਸੇਵਾ ਕਰਨ 'ਚ ਸਭ ਤੋਂ ਅੱਗੇ ਹੁੰਦੇ ਸੀ, ਪਰ ਇਹ ਲੋਕਾਂ ਨੇ ਮੈਂ ਕਹਿੰਦਾ ਸ਼ਰਮ ਲਾਤੀ ਆ। ਇਹ ਲੋਕਾਂ ਦੇ ਘਰ ਵੀ ਮੈਂ ਕਹਿੰਦਾ ਸੁੱਕੀ ਥਾਂ ਤੇ ਹੋਣਗੇ, ਵੀਹ ਵੀਹ ਪੱਚੀ ਪੱਚੀ ਕਿਲੋਮੀਟਰ ਉਹਨਾਂ ਹੜ੍ਹਾਂ ਦੇ ਬੰਨਾਂ ਉੱਤੇ ਜਾ ਕੇ ਬੈਠ ਜਾਂਦੇ, ਜਿੱਥੇ ਸਵੇਰ ਨੂੰ ਇੱਕ ਗੱਟਾ ਭਰਦੇ, ਦੋ ਗੱਟੇ ਭਰਦੇ ਆ, ਚੁੱਕ ਕੇ ਚਲੋ ਜੀ ਆਪਣੇ ਪਿੰਡਾਂ ਵੱਲ। ਪੰਜਾਬ ਐਵੇਂ ਦਾ ਸੂਬਾ ਨਹੀਂ ਸੀ, ਪੰਜਾਬ ਹਮੇਸ਼ਾ ਹਰ ਇੱਕ ਦੀ ਮਦਦ ਕਰਦਾ, ਪਰ ਐਵੇਂ ਦੇ ਭਿਖਾਰੀਆਂ ਨੂੰ ਦੇਖ ਕੇ ਐਂ ਲੱਗਦਾ ਕਿ ਇਹ ਪੰਜਾਬ ਦੇ ਲੋਕ ਨਹੀਂ ਹੈ। ਪਹਿਲਾਂ ਤਾਂ ਪੰਜਾਬ ਨੂੰ ਇਹਨਾਂ ਲੀਡਰਾਂ ਨੇ ਮਾਰਤਾ, ਜਿਨ੍ਹਾਂ ਨੇ ਸਾਰਾ ਕੁਝ ਫ੍ਰੀ ਦੇ ਦੇ ਕੇ ਇਹਨਾਂ ਨੂੰ ਚਮਲਾ ਲਿਆ। ਅੱਜ ਫ੍ਰੀ ਦੇ ਨਾਂ ਤੇ ਜਦੋਂ ਫ੍ਰੀ ਮਿਲਣਾ ਸ਼ੁਰੂ ਹੋਇਆ ਤਾਂ ਮੈਂ ਕਹਿੰਦਾ ਉਹਨਾਂ ਨੂੰ ਘੱਟ ਮਿਲਦਾ, ਜਿਨ੍ਹਾਂ ਦੀਆਂ ਸਾਰੀਆਂ ਜ਼ਮੀਨਾਂ, ਉਹਨਾਂ ਦੇ ਘਰ, ਉਹਨਾਂ ਦੇ ਖੇਤ, ਉਹਨਾਂ ਦੇ ਪਸ਼ੂ ਤੱਕ ਮਰ ਗਏ। ਉਹ ਘੱਟ ਦਿਖਦੇ ਹੋਣਗੇ ਇਹਨਾਂ ਵਿੱਚ, ਪਰ ਉਹ ਲੋਕ ਜ਼ਿਆਦਾ ਦਿਖਦੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਹੜ੍ਹ ਨਹੀਂ ਆਇਆ, ਪਰ ਉਹਨਾਂ ਲਈ ਇੱਕ ਲੱਕੀ ਡਰਾ ਖੁੱਲੇ ਵੇ ਆ, ਪੰਜ ਪੰਜ ਸੌ ਦੀ ਫੀਡ ਦਾ ਗੱਟੂ ਚੁੱਕੀਏ ਤੇ ਬਾਜ਼ਾਰਾਂ 'ਚ ਜਾ ਕੇ ਦੋ ਦੋ ਸੌ ਰੁਪਏ ਦਾ ਵੇਚ ਦਈਏ। ਵਾਹ ਜੀ ਵਾਹ, ਮੈਨੂੰ ਨਹੀਂ ਪਤਾ ਸੀ ਪੰਜਾਬ ਦੇ ਵਿੱਚ ਐਵੇਂ ਦੇ ਲੋਕ ਵੀ ਵੱਸਦੇ ਆ। ਮੈਂ ਕਹਿੰਦਾ ਅੱਜ ਪੰਜਾਬ ਦੇ ਵਿੱਚ ਹਰ ਇੱਕ ਸੂਬੇ ਦੇ ਲੋਕ ਸੇਵਾ ਕਰਨ ਦੇ ਲਈ ਆ ਰਿਹਾ, ਜਿਵੇਂ ਹਿਮਾਚਲ, ਦਿੱਲੀ, ਰਾਜਸਥਾਨ, ਹਰ ਇੱਕ ਥਾਂ ਤੋਂ, ਹਰ ਇੱਕ ਸਟੇਟ ਤੋਂ ਪੰਜਾਬੀਆਂ ਲਈ ਅੱਗੇ ਵਧ ਰਿਹਾ। ਪਰ ਜਦੋਂ ਉਹ ਆ ਕੇ ਪੰਜਾਬ ਦੇ ਵਿੱਚ ਮਦਦ ਕਰਨ ਲਈ ਆਪਣਾ ਰਾਸ਼ਨ ਪਾਣੀ ਲੈ ਕੇ ਆਉਂਦੇ ਨਾ, ਇਹਨਾਂ ਵਰਗੇ ਲੋਕ ਜਿਹੜੇ ਮੈਂ ਕਹਿੰਦਾ ਉਹਨਾਂ ਦੇ ਹੱਥਾਂ ਦੇ ਵਿੱਚੋਂ ਖੋਹੰਦੇ ਆ, ਉਹਨਾਂ ਦੀ ਟਰਾਲੀ ਮਗਰੋਂ ਰੁਕਦੀ ਆ, ਪਰ ਇਹ ਲਾਹਨਤੀ ਲੋਕ ਟਰਾਲੀਆਂ ਦੇ ਵਿੱਚ ਚੜ੍ਹ ਚੜ੍ਹ ਕੇ ਯਾਰ ਮੈਂ ਕਹਿੰਦਾ ਸਮਾਨ ਐ ਗਾਇਬ ਕਰ ਦਿੰਦੇ ਔਰ ਉਹਨਾਂ ਨੂੰ ਵੀ ਨਹੀਂ ਪਤਾ ਲੱਗਦਾ ਕਿ ਅਸੀਂ ਰਾਸ਼ਨ ਕਿੰਨਾਂ ਨੂੰ ਵੰਡਿਆ ਆ। ਇਹ ਜਿਹੜੇ ਲੋਕ ਆ ਨਾ, ਇਹਨਾਂ ਨੂੰ ਕੋਈ ਤਕਲੀਫ ਨਹੀਂ, ਇਹਨਾਂ ਦੇ ਜਿਵੇਂ ਲੁੱਟ ਕਰਦੇ ਪਿਆ, ਤੁਹਾਨੂੰ ਲੱਗਦਾ ਇਹ ਹੜ੍ਹ ਪੀੜਤ ਹੋਣਗੇ? ਜਿਹੜੇ ਹੜ੍ਹ ਪੀੜਤ ਲੋਕ ਆ ਉਹਨਾਂ ਦੇ ਮੂੰਹ ਤੋਂ ਮੱਖੀ ਨਹੀਂ ਉੱਡਦੀ ਪਈ, ਉਹ ਅੰਦਰੋਂ ਅੰਦਰੀ ਮਰਨ ਹੋਇਆ ਪਿਆ। ਪਰ ਇਹ ਇਹਨਾਂ ਨੂੰ ਸਿਰਫ ਰਾਸ਼ਨ ਇਕੱਠਾ ਕਰਨਾ ਆ। ਹੜ੍ਹ ਕਾਹਦਾ ਆ? ਇਹਨਾਂ ਲਈ ਤਾਂ ਲੱਕੀ ਡਰਾ ਖੁੱਲ ਗਿਆ, ਇਹਨਾਂ ਲਈ ਤਾਂ ਮੇਲਾ ਲੱਗ ਗਿਆ ਕਿ ਅਸੀਂ ਕਰ ਲਈਏ ਇਕੱਠਾ ਜਿੰਨਾ ਕਰ ਸਕਦੇ ਆ, ਕਿਉਂਕਿ ਪਤਾ ਨਹੀਂ ਮਹੀਨਾ ਰਵੇ ਜਾਂ ਦੋ ਮਹੀਨੇ ਰਵੇ, ਪਰ ਦੋ ਮਹੀਨੇ ਇਹਨਾਂ ਨੇ ਆਪਣੇ ਸਾਰੇ ਘਰ ਭਰ ਲੈਣੇ ਆ, ਲੈ ਲੈ ਕੇ ਖਾਣਾ ਵੀ ਕੁਛ ਨਹੀਂ। ਹੁਣ ਤੁਸੀਂ ਆਪ ਦੱਸੋ, ਪਹਿਲਾਂ ਤਾਂ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਸਮਾਜ ਸੇਵੀ ਔਰ ਬਾਹਰਲੀਆਂ ਸਟੇਟਾਂ ਤੋਂ ਆ ਕੇ ਸਮਾਨ ਵੰਡਦੇ ਪਏ ਆ ਕਿ ਗੁਰੂ ਦਾ ਲੰਗਰ ਉੱਥੇ ਚਲਾਓ, ਇੱਕ ਬੰਨ ਤੇ ਲੰਗਰ ਚਲਾਓ ਜਿੱਥੇ ਮੈਂ ਕਹਿੰਦਾ ਸੁੱਕਾ ਰਾਸ਼ਨ ਨਾ ਦਿਓ, ਉਹ ਲੰਗਰ ਚਲਾਓ। ਜੇ ਕੋਈ ਹੜ੍ਹ ਪੀੜਤ ਹੈ ਜਾਂ ਕੋਈ ਬੰਦਾ ਸੇਵਾ ਕਰਨ ਆਂਦਾ ਜਾਂ ਕਿਸੇ ਹੋਰ ਪਿੰਡਾਂ ਚੋਂ ਆਂਦਾ, ਉਹ ਆ ਕੇ ਬੈਠ ਕੇ ਲੰਗਰ ਛਕ ਸਕੇ। ਹੋਰ ਆਪ ਨੂੰ ਕੀ ਚਾਹੀਦਾ ਯਾਰ? ਇਹਨਾਂ ਦੇ ਪਰਿਵਾਰ ਹੜ੍ਹ ਦੇ ਵਿੱਚ ਉੱਜੜ ਗਏ, ਘਰ ਉੱਜੜ ਗਏ, ਪਸ਼ੂ ਮਰ ਗਏ, ਉਹਨਾਂ ਲਈ ਤਾਂ ਇੱਕ ਦੋ ਫੁਲਕੇ ਚਾਹੀਦੇ ਆ ਸਵੇਰ ਸ਼ਾਮ, ਉਹਨਾਂ ਨੂੰ ਇਹ ਚੀਜ਼ਾਂ ਤੋਂ ਕੀ ਲੈਣਾ? ਪਰ ਤੁਸੀਂ ਵੀ ਬਹੁਤ ਲੋਕ ਐਵੇਂ ਦੇ ਚਮਲਾ ਦਿੰਦੇ ਆ ਜਿਨ੍ਹਾਂ ਨੂੰ ਰਾਸ਼ਨ, ਮੱਛਰਦਾਨੀਆਂ, ਮੈਂ ਕਹਿੰਦਾ ਛੱਡਿਆ ਹੀ ਕੁਛ ਨਹੀਂ ਯਾਰ। ਮੈਂ ਮੰਨਦਾ ਪੰਜਾਬ ਵਾਲਿਆਂ ਦਾ ਦਿਲ ਬਹੁਤ ਵੱਡਾ ਹੁੰਦਾ, ਬੜੇ ਸਿੰਗਰ ਭਰਾ ਵੀ ਅੱਗੇ ਆਏ, ਬੜੇ ਐਕਟਰ ਵੀ ਅੱਗੇ ਆਏ, ਬਾਲੀਵੁੱਡ ਦੇ ਵਿੱਚੋਂ ਵੀ ਬੰਦੇ ਅੱਗੇ ਆਏ, ਪਰ ਜਿਹੜੇ ਹਾਲਾਤ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੇ ਹੋ ਰਹੇ ਆ ਉਹ ਇੰਨੇ ਵੀ ਮੰਦੇ ਨਹੀਂ ਸੀ। ਮੰਨਦੇ ਆ ਹਰ ਇੱਕ ਕਿਸਾਨ ਦੀ ਫਸਲ ਖਰਾਬ ਹੋ ਗਈ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਆਇਆ, ਪਰ ਇਹ ਲੋਕ ਉਹ ਨਹੀਂ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ। ਕਦੇ ਤੁਸੀਂ ਕਿਸੇ ਨੂੰ ਫੀਡ ਵੰਡਦੇ ਆ, ਉਹਦੇ ਪਿੰਡ ਦੇ ਵਿੱਚ ਜਾ ਕੇ, ਉਹਦੇ ਘਰੇ ਜਾ ਕੇ ਚੈੱਕ ਕੀਤਾ ਉਹਦੇ ਘਰ ਦੇ ਵਿੱਚ ਇੱਕ ਵੀ ਪਸ਼ੂ ਹੈਗਾ? ਪਸ਼ੂ ਵੀ ਨਹੀਂ ਹੁੰਦਾ, ਘਰ ਵੀ ਉਹਨਾਂ ਦਾ ਪਾਣੀ ਤੋਂ ਬਾਹਰ ਹੁੰਦਾ, ਕੋਈ ਉਹਨਾਂ ਦਾ ਪਸ਼ੂ ਨਹੀਂ ਮਰਿਆ ਹੁੰਦਾ, ਕੋਈ ਫਸਲ ਨਹੀਂ ਹੁੰਦੀ, ਇੱਕ ਵੀ ਚੀਜ਼ ਦਾ ਨੁਕਸਾਨ ਨਹੀਂ ਹੋਇਆ ਹੁੰਦਾ। ਪਰ ਸਾਰਿਆਂ ਤੋਂ ਅੱਗੇ ਇਹ ਲੋਕ ਜਿਹੜੇ ਮੈਂ ਕਹਿੰਦਾ ਬੂਥਾ ਚੁੱਕ ਕੇ ਟਰਾਲੀਆਂ ਦੇ ਵਿੱਚ ਵੜ ਜਾਂਦੇ, ਆਪਣੇ ਪਿੰਡ ਦੇ ਵਿੱਚ ਫਿਰਨੀ ਦੇ ਕੋਲ ਬੰਦੇ ਖੜਾ ਦਿੰਦੇ ਆ, ਚੈੱਕ ਕਰੀ ਕਿਹੜੀ ਚੀਜ਼ ਦਾ ਕਿਹੜਾ ਟਰੱਕ ਆਂਦਾ ਪਿਆ, ਕਿਹੜੀ ਟਰਾਲੀ ਆਂਦੀ ਪਈ ਆ। ਤਾਂ ਬੇਨਤੀ ਆ ਇਹਨਾਂ ਨੂੰ ਲਾਹਨਤਾਂ ਜ਼ਰੂਰ ਪਾਈਓ। ਦਿਲ ਨਹੀਂ ਕਰਦਾ ਸੀ ਕਿ ਪੰਜਾਬ ਬਾਰੇ ਐਵੇਂ ਦੀ ਗੱਲ ਕਰਾਂ, ਪਰ ਪੰਜਾਬ ਦੇ ਵਿੱਚ ਕੁਝ ਲਾਹਨਤੀ ਲੋਕ ਹੈਗੇ ਜਿਨ੍ਹਾਂ ਨੂੰ ਕੋਈ ਹੜ੍ਹ ਪੀੜਤ ਨਾਲ ਮਤਲਬ ਨਹੀਂ, ਉਹਨਾਂ ਨੂੰ ਤਾਂ ਆਪਣੀਆਂ ਜੇਬਾਂ ਭਰਨੀਆਂ, ਆਪਣੇ ਘਰਾਂ ਦੇ ਵਿੱਚ ਰਾਸ਼ਨ ਭਰਨਾ, ਉਹਨਾਂ ਦਾ ਮਤਲਬ ਹੀ ਇਹੀ ਬਣ ਗਿਆ। ਤੇ ਤੁਸੀਂ ਵੀ ਆਪਣੇ ਵਿਚਾਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਲਾਹਨਤਾਂ ਜ਼ਰੂਰ ਪਾਈਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।